ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਵੀਡੀਓ ਬਣਾਉਣ ਲੱਗੇ ਆਪਾਂ ਆਪਣੇ ਫਾਰਮ ਤੋਂ ਤੇ ਦੋ ਝੋਟੀਆਂ ਦਿਖਾਵਾਂਗੇ ਤੁਹਾਨੂੰ। ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਵੀ ਤੁਸੀਂ ਆਪਣੇ ਫਾਰਮ ਦੀ ਵੀਡੀਓ ਕਿਉਂ ਨਹੀਂ ਬਣਾ ਰਹੇ, ਹਨਾ? ਤੇ ਥੋੜਾ ਜਿਹਾ ਆਪਾਂ ਝੋਨਾ ਝੂਨਾ ਲਾਉਣ ਕਰਕੇ ਥੋੜੇ ਪਸ਼ੂ ਘੱਟ ਲੈਤੇ ਸੀਗੇ, ਤਾਂ ਕਰਕੇ ਨਹੀਂ ਵੀਡੀਓ ਬਣਾਈ। ਬਸ ਅੱਜ ਦੋ ਝੋਟੀਆਂ ਨੇ ਤੇ ਦੋ ਝੋਟੀਆਂ ਤੁਹਾਨੂੰ ਦਿਖਾਵਾਂਗੇ। ਲੈ ਐਡਰੈਸ ਬੋਲ ਦਈਏ, ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਜਾਂਦਾ ਲਹਿਰਾ ਗਾਗਾ, ਤੇ ਲਹਿਰੇ ਗਾਗੇ ਦੇ ਬਿਲਕੁਲ ਬੁੱਕਲ 'ਚ ਵਸਿਆ ਹੋਇਆ ਪਿੰਡ ਹੈ ਰਾਮਗੜ੍ਹ ਸੰਧੂਆਂ। ਤੇ ਦੋ ਝੋਟੀਆਂ ਦਿਖਾਵਾਂਗੇ, ਦੋਨੋਂ ਸੂਈਆਂ ਹੋਈਆਂ ਨੇ ਦੋਨੋਂ। ਮੇਨ ਗੱਲ ਦੁੱਧ ਤਿਆਰ ਆ। ਮੇਨ ਗੱਲ ਵੀ ਹਰੇਕ ਬੰਦਾ ਚਾਹੁੰਦਾ ਯਾਰ ਵੀ ਤਿਆਰ ਦੁੱਧ ਹੋਵੇ, ਹਨਾ, 10 ਤੋਂ ਉੱਪਰ ਦਾ ਸਟਾਰਟਿੰਗ ਹੋਵੇ। ਤੇ ਨਿਖਰੀਆਂ ਹੋਈਆਂ ਨੇ, ਚਵਾਈ ਚਵੂਈ ਦੀ ਓਕੇ ਰਿਪੋਰਟ ਆ, ਬਿਲਕੁਲ ਪੋਲੀ ਧਾਰ ਤੇ ਫੋਕੀ ਧਾਰ ਵਾਲੀਆਂ ਨੇ। ਤੇ ਮੇਨ ਗੱਲ ਜਿਹੜੇ ਆਪਾਂ ਰੇਟ ਕਰਾਂਗੇ ਉਹ ਬਾਹਲੇ ਅੱਜ ਡਾਊਨ 'ਚ ਹੀ ਕਰ ਦਾਂਗੇ, ਬਿਲਕੁਲ ਦੇਣੇ ਲੈਣੇ ਵਾਲੇ। ਮੇਨ ਮੈਂ ਤੁਹਾਨੂੰ ਇੱਕ ਗੱਲ ਫੇਰ ਕਹਿਣਾ ਹੁੰਦਾ, ਜੇ ਤੁਹਾਨੂੰ ਆਪਣੇ ਕੰਮ ਪਸੰਦ ਆਉਂਦਾ ਜਾਂ ਆਪਣੇ ਰੇਟ ਪਸੰਦ ਆਉਣਗੇ ਤਾਂ ਲਾਈਕ ਸ਼ੇਅਰ ਕਰਕੇ ਜਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕੁਆਲਿਟੀ ਤੁਹਾਨੂੰ ਮੈਂ ਬ੍ਰਾਂਡ ਦੇ ਦੂੰਗਾ, ਰੇਟ ਜਮੀ ਆਪਾਂ ਨਾਰਮਲ ਆਮ ਦੇਸੀ ਮੱਝਾਂ ਵਾਲੇ ਕਰ ਦਾਂਗੇ। ਤਾਂ ਸ਼ੁਰੂ ਕਰਦੇ ਆ, ਦੋ ਝੋਟੀਆਂ ਦਿਖਾਉਂਗਾ, ਵੀਡੀਓ ਨੂੰ ਲਾਸਟ ਤੱਕ ਦੇਖਿਓ ਕਿਉਂਕਿ ਬਾਹਲੀ ਲੰਬੀ ਨਹੀਂ ਹੋਣ ਵਾਲੀ, ਸਾਮੀ ਸਾਮੀ ਡਿਟੇਲ ਦੇਵਾਂਗੇ। ਚੋਣ ਚਵਾਈ ਦੀ ਓਕੇ ਰਿਪੋਰਟ ਹੋਊਗੀ, ਉਹ ਕੋਈ ਗੱਲਬਾਤ ਨਹੀਂ। ਸ਼ਾਮ ਨੂੰ ਵੀਡੀਓ ਬਣਾ ਰਹੇ ਆ ਤੇ ਆਪਾਂ ਸਵੇਰੇ ਅਪਲੋਡ ਕਰ ਦਾਂਗੇ, ਹਨਾ? ਤਾਂ ਆਜੋ, ਆਪਾਂ ਜ਼ਿਆਦਾ ਤੁਹਾਡਾ ਸਮਾਂ ਨਾ ਲਈਏ ਤੇ ਆਪਾਂ ਤੁਹਾਨੂੰ ਜਾਨਵਰ ਦਿਖਾ ਦਈਏ। ਚੋ ਚਵਾਈ ਥਣਾਂ ਥੁਣਾਂ ਦੀ ਉਹ ਫੁੱਲ ਗਾਰੰਟੀ ਹੋਊਗੀ। ਬਾਕੀ ਆਪਾਂ ਪਸ਼ੂਆਂ ਦੀ ਜਾਣਕਾਰੀ ਲੈਣੇ, ਆਜੋ। ਤੇ ਕੈਮਰਾਮੈਨ ਦੀ ਘਾਟ ਹੋਣ ਕਰਕੇ ਲੈ ਹੁਣ ਆਪਾਂ ਸੱਤੂ ਤੋਂ ਆਪਾਂ ਮੱਝਾਂ ਚਵਾ ਆਪਣੇ ਤਰਾਉਂਦੇ ਆ। ਸ਼ੁਰੂ ਕਰਦੇ ਆ ਇਸੇ ਝੋਟੀ ਤੋਂ। ਲਾ ਆਹ ਝੋਟੀ ਤੋਰ ਦੇ, ਆਹ ਝੋਟੀ ਵੀ ਦਿਖਾਊਂਗਾ, ਕੁਆਲਿਟੀ ਵਾਈਜ਼ ਫੁੱਲ ਤਕੜੀ ਆ। ਆਹ ਤੋਰ ਦੇ ਪਹਿਲਾਂ, ਕਿਉਂ ਇਹ ਬੱਚੇ ਨੂੰ ਲਾ ਲਾ ਕੇ ਦੇਖੋ ਪਸਮ ਵੀ ਝੋਟੀ ਤਾਂ ਆਈ, ਇਧਰਲੀ ਸਾਈਡ ਨੂੰ ਘੁੰਮਦੀ ਆ ਤੇ ਬੱਚਾ ਚੁੰਘਦਾ ਇਧਰ। ਦੂਸਰਾ ਸੂਆ ਝੋਟੀ ਆ ਮਿੱਤਰੋ। ਜੇ ਗੱਲ ਕਰ ਲਈਏ, ਆਹ ਦੇਖ ਲਓ ਬੱਚਾ, ਹਨਾ, 5 ਕੁ ਦਿਨਾਂ ਦੀ ਸੂਈ ਹੋਈ ਆ। ਤੇ ਇਹਨੂੰ ਇੱਕ ਵਾਰੀ ਨਾ ਬਾਹਰ ਨਾ ਲੈ ਚੱਲੇ ਸੱਤੂ ਏ, ਬਾਹਰ ਲੈ ਚੱਲ ਯਾਰ, ਹਨਾ, ਆ ਜਾ ਬਾਹਰ ਲੈ ਚੱਲ ਤੇ ਇਹਨੂੰ ਦਿਖਾ ਦੇ ਇੱਧਰ ਨੂੰ, ਸਿੱਧੀ ਲੈ ਚੱਲੀ ਤੁਰਦੀ ਜੀ। ਦੂਸਰਾ ਸੂਆ, ਛੋਟਾ ਸਿੰਗਾ। ਜੇ ਗੱਲ ਕਰ ਲਈਏ ਬਾਕੀ ਦਾ ਦੁੱਧ ਤਾਂ 11 ਤੋਂ 12 ਕਿਲੋ ਦੇ ਨੇੜੇ ਤੇੜੇ ਤਾਂ ਤਿਆਰ ਦੁੱਧ ਹੋਊਗਾ। 15 ਦੇ ਆਰ ਪਾਰ ਦੁੱਧ ਦੇਣ ਵਾਲੀ ਝੋਟੀ ਆ। ਆ ਦੇਖੋ, ਐਨ ਬ੍ਰਾਂਡ ਸੁਪਰ ਡੂਪਰ ਕੁਆਲਿਟੀ ਦੀ ਆ। ਲੇਵਾ ਦੇਖ ਲਓ ਤੁਸੀਂ, ਬੱਚਾ ਲਾ ਕੇ ਥੋੜਾ ਲਵੇ ਚੁੰਗ ਗਿਆ ਤਾਂ ਬਸ ਮੇਰੀ। ਆਪਾਂ ਸ਼ਾਮ ਨੂੰ ਵੀਡੀਓ ਬਣਾ ਰਹੇ ਆ ਐਨ ਟਾਈਮੋ ਟਾਈਮ, ਜੇ ਆਪਾਂ ਕਹੀਏ ਵੀ ਘੰਟਾ ਦੋ ਘੰਟੇ ਟੱਪਿਆ ਉਹ ਵੀ ਗੱਲ ਨਹੀਂ, ਟਾਈਮੋ ਟਾਈਮ ਵੀਡੀਓ ਬਣਾ ਰਹੇ ਆ। ਦੇਖ ਕਿੰਨੀ ਸ਼ਾਨਦਾਰ ਝੋਟੀ ਆ, ਚਵਾਈ ਲੱਗੀ ਆ, ਫਿਰ ਕੋਈ ਦੂਹਰਾ ਥਣ ਲੱਗਿਆ ਹੋਇਆ ਝੋਟੀ ਨੂੰ, ਐਨ ਬਰੀਡ ਆ। ਦੇਖ ਸਿੱਧੀ ਲੈ ਚੱਲ ਸੱਤੂ, ਨੱਕ ਦੀ ਸੇਧ ਜਾਣ ਦੇ ਸਿੱਧੀ। ਆ ਦੇਖੋ, 12 ਕਿਲੋ ਦੁੱਧ ਰੈਡੀ ਹੋਊਗਾ, 14 ਕਿਲੋ ਦੁੱਧ ਐਨ ਠੰਡਾ ਬਰਫ਼ ਵਰਗਾ ਦੇਣ ਦਾ ਦਮ ਰੱਖਦੀ ਆ। ਆ ਲਿਆ ਬਾਈ ਸੱਤੂ। ਬਾਕੀ ਨਾ ਜਿਹੜੇ ਰੇਟ ਕਰ ਦੂੰਗਾ, ਰੇਟ ਨਾ ਜ਼ਿਆਦੇ ਹੈਰਾਨ ਕਰ ਦੇਣਗੇ ਇਹਨਾਂ ਦੇ, ਰੇਟ ਬਾਹਲੇ ਹੈਰਾਨ ਕਰ ਦੇਣਗੇ। ਦੇਖੋ ਝੋਟੀਆਂ ਦੇਖੋ ਯਾਰ ਕਿੰਨੀਆਂ ਖੂਬਸੂਰਤ ਨੇ, ਹਨਾ। ਤੇ ਮੇਨ ਗੱਲ ਥਣ ਸਨਾਵਟ ਇੱਕ ਵਾਰੀ ਮੈਂ ਤੁਹਾਨੂੰ ਅੱਗੇ ਪਿੱਛੇ ਤੋਂ ਦਿਖਾ ਦਾਂ। ਦੇਖਿਓ ਥਣ ਲੱਗੇ ਹੋਏ ਆ, ਫਿਰ ਇਹਨਾਂ ਦੀ ਇਹਦੀ ਚਵਾਈ ਲੱਗੀ ਹੋਈ ਆ ਬਾਬੇ ਕੋਈ ਰਹੇ ਰੱਬ ਦਾ ਨਾਮ। ਐਨ ਸੁਪਰ ਡੂਪਰ ਕੁਆਲਿਟੀ। ਲੈ ਰੇਟ ਨਾ ਆਪਾਂ ਦੋਏ ਝੋਟੀਆਂ ਦੇ ਇਕੱਠੇ ਕਰ ਦਾਂਗੇ। ਆਹ ਝੋਟੀ ਦੀ ਲਿਆ ਬਾਈ, ਛੋਟਾ ਜਿਹਾ ਸਿੰਗ ਹੈ ਤੇ ਪਿੱਛੇ ਵੀ ਕੱਟੀ ਆ। ਉਹ ਝੋਟੀ ਦੇ ਪਿੱਛੇ ਕੱਟਾ, ਇਹਦੇ ਕੱਟੀ ਆ। ਲੇਵਾ ਐਨ ਬਿੱਥੀ ਤੇ ਥਣ ਲੱਗੇ ਹੋਏ ਆ। ਆ ਦੇਖੋ, ਆ ਦੇਖੋ, ਦੇਖਣ ਨੂੰ ਬਾਹਲੀ ਵੱਡੀ ਨਹੀਂ ਹੈਗੀ, ਪਰ ਨਾ ਅੰਗ ਪੈਰ ਬਾਹਲੇ ਸਪੈਸ਼ਲ ਨੇ, ਅੰਗ ਪੈਰ ਇਹਦੇ ਬਾਹਲੇ ਸਪੈਸ਼ਲ ਨੇ ਤੇ ਬਿੱਥੀ ਤੇ ਥਣ ਲੱਗਿਆ ਹੋਇਆ ਗਿੱਠ ਗਿੱਠ ਤੇ। ਲੈ ਚੱਲ ਬਾਈ, ਲੈ ਚੱਲ, ਲੈ ਚੱਲ। ਇੱਕੋ ਬੰਦੇ ਦੇ ਲੈਣ ਵਾਲੇ ਜਾਨਵਰ ਨੇ। ਆ ਦੇਖਿਓ ਧਾਰ ਆ ਇਹਨਾਂ ਦੀ ਬਿਲਕੁਲ ਫੋਕੀ, ਆਪਾਂ ਤੁਹਾਨੂੰ ਧਾਰਾਂ ਮਾਰ ਕੇ ਵੀ ਦਿਖਾ ਦਾਂਗੇ ਬੱਚਾ ਛੱਡ ਕੇ, ਹਨਾ। ਆ ਦੇਖਿਓ ਚਵਾਈ ਕਰ ਦਾਂਗੇ ਆਪਾਂ, ਇਹੀ ਜਿਹੀ ਗੱਲ ਨਹੀਂ। ਸਿੱਧੀ ਲੈ ਚੱਲ, ਸਿੱਧੀ ਸਿੱਧੀ ਲੈ ਚੱਲ ਉਧਰ ਨੂੰ। ਆ ਦੇਖੋ ਫੁੱਟ ਫੁੱਟ ਤੇ ਥਣ ਲੱਗਿਆ ਹੋਇਆ, ਫੁੱਟ ਫੁੱਟ ਤੇ। ਦੇਖਣ ਨੂੰ ਕਈ ਬੰਦੇ ਕਹਿਣਗੇ ਵੀ ਧਾਰ ਥੋੜੀ ਕੈੜੀ ਨਾ ਹੋਵੇ, ਹਨਾ। ਬਿਲਕੁਲ ਭੂਖ ਵਰਗੀ ਧਾਰ ਹੈ ਯਾਰ। ਆ ਦੇਖੋ ਇਹਦਾ ਮੂੰਹ ਕਰਦੇ ਉਹਨਾਂ ਨੂੰ ਸੱਤੂ ਮਾੜਾ ਜਿਹਾ ਇਹ ਝੋਟੀ ਦਾ।
ਕਿਹਦਾ?
ਆ ਦੇਖੋ ਓਏ, ਬ੍ਰਾਂਡ ਪੀਸ ਆ, ਬ੍ਰਾਂਡ ਪੀਸ ਆ।
ਕੱਟਾ ਵੀ ਕਰ ਲੈ ਆਪਣਾ।
ਉਹ ਚਰਨ ਲੈ ਰਿਹਾ ਕੱਟਾ, ਕੱਟੇ ਨੇ ਤਾਂ ਭਰਾਵ ਦਾ ਕੰਮ ਕਰਨੀ ਆ, ਹਨਾ। ਲੈ ਦੋਏ ਝੋਟੀਆਂ ਦੀ ਆਪਾਂ ਚਵਾਈ ਦਿਖਾ ਦਾਂਗੇ ਤੁਹਾਨੂੰ। ਆ ਦੇਖੋ ਆ ਬੱਚਾ ਇੱਧਰ ਵੀ ਪਹਿਲਾਂ ਵੀ ਚੁੰਗ ਗਏ, ਚੁੰਗ ਲੈ ਬੰਨ ਦੇ ਬੱਚਾ ਮਾੜਾ ਇੱਧਰ ਕਰਦੇ, ਚੋ ਕੇ ਦਿਖਾ ਦਿੰਦੇ ਆ। ਤੇ ਆ ਦੇਖੋ ਬੰਨਿਆ ਰਹਿਣ ਦੋਰੀ।
ਪਿੱਛੇ ਬੰਨ ਦਾ।
ਤੇ ਝੋਟੀਆਂ ਨਾ ਮਿੱਤਰੋ, ਦੋਨੋਂ ਝੋਟੀਆਂ ਆਪਾਂ ਤੁਹਾਨੂੰ ਚਵਾਈ ਦੀ ਵੀਡੀਓ ਪਾ ਦਾਂਗੇ। ਦੋਨੋਂ ਝੋਟੀਆਂ ਆਪਾਂ 2,30,000 ਦੀਆਂ ਦੇ ਦਾਂਗੇ, 1,15,000 15,000 ਦੀਆਂ। ਜੇ ਕੋਈ ਭਰਾ ਦੋਨੋਂ ਮੰਗਾਉਂਦਾ ਤਾਂ ਇਕੱਠੀਆਂ ਲੈਂਦਾ ਤਾਂ ਪਹੁੰਚ ਕਰ ਦਾਂਗੇ, ਚਾਹੇ 5000 ਛਡਾ ਲਿਓ, ਚਾਹੇ ਪਹੁੰਚ ਕਰਾ ਲਿਓ, ਚਾਹੇ 5000 ਛਡਾ ਲਿਓ। 1,15,000 15,000। ਜੇ ਰੇਟ ਤੇ ਕੁਆਲਿਟੀ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰ ਦਿਓ ਭਰਾਵੋ। ਲੈ ਬਾਲਟੀ ਲਿਆ ਸੱਤੂ ਕੇਰਾਂ ਇਹਨਾਂ ਦੀ ਚਵਾਈ ਕਰੀਏ। ਇੱਕ ਆ 65,000 ਵਾਲੀ ਨਾ ਦਿਖਾ ਦਾਂ ਯਾਰ, ਹਨਾ। ਆ ਦੇਖੋ ਇਹ ਨਾ ਝੋਟੀ ਮਿੱਤਰੋ, ਜੇ ਮੈਂ ਗੱਲ ਕਰਾਂ ਵੀ ਜੇ ਮੈਂ ਕਹਾਂ ਕਿ ਉਹਦਾ ਬੱਚਾ ਹੈ ਨਹੀਂਗਾ, ਤੇ ਆਪਣਾ 3 ਮਹੀਨਿਆਂ ਦੀ ਸੂਈ ਹੋ ਗਈ। ਜੇ ਉਹੀ ਝੂਠ ਮਰਾ ਲਾ ਵੀ ਇਹ ਮਹੀਨੇ ਦੀ ਸੂਈ ਹੋਈ ਆ, 3 ਤੋਂ ਵੱਧੇ ਹੋ ਗਈ, ਘੱਟ ਨਹੀਂ ਹੋਈ, ਤੇ ਪਲੱਸ ਸੂਈ ਹੋਈ ਹੋ ਗਈ 3 ਮਹੀਨੇ ਤੋਂ। 7-8 ਕਿਲੋ ਹੈਗਾ ਦੁੱਧ ਇਹਦੇ ਥੱਲੇ ਹੁਣ। ਬਸ ਬੱਚਾ ਛੱਡਣ ਦੀ ਕੀ ਲੋੜ ਆ? ਬੱਚਾ ਚੁੰਗ ਗਿਆ ਹੁਣ, ਤੂੰ ਬਹਿ ਜਾ ਥੱਲੇ, ਬੱਚਾ ਬੰਨ੍ਹ ਦੇ। ਇਹ ਝੋਟੀ ਆਪਾਂ ਮਿੱਤਰੋ 65,000 ਦੀ ਦੇ ਦਾਂਗੇ। ਜੇ ਕੋਈ ਭਰਾ ਇਹ ਖਰੀਦਣ ਦਾ ਚਾਹਵਾਨ ਹੋਇਆ, ਥੋੜਾ ਜਿਹਾ 19-21 ਪਾਸਾ ਜ਼ਰੂਰ ਰੱਖਦੀ ਆ, ਪਰ ਥਣ ਕੁਆਲਿਟੀ ਐਨ ਸਿਰੇ ਵਾਲੀ ਆ। ਦੇਖੋ, ਭਾਅ ਕੀ ਹੈ? 65,000। 7 ਕਿਲੋ ਬਰਫ਼ ਵਰਗਾ ਦੁੱਧ ਆ, ਸਿੰਗ ਮੂੰਹ ਦੀ ਓਕੇ ਰਿਪੋਰਟ ਆ, ਤੇ ਥੋੜੀ ਜੀ ਸਾਂਭ ਭਾਲ ਦੀ ਆ ਝੋਟੀ, ਤਾਂ ਭਾਅ ਜਮੀ ਜਾਇਜ਼ 65,000 ਦੀ ਦੇ ਦਾਂਗੇ। ਠੀਕ ਹੈ ਜੀ, ਚਲਾ ਦੇ। ਬਿਲਕੁਲ ਭੂਖ ਵਰਗੀ ਧਾਰ ਆ, ਦੇਖੋ ਮੋਟੀ ਦੇਖ ਲੈ ਕਿੰਨੀ ਬਾਹਲੀ ਸੁਪਰ ਕੁਆਲਿਟੀ ਦੀ ਆ ਚਵਾਈ ਦਾ। ਕੁਆਲਿਟੀ ਆਹ ਦੇਖ ਲਓ, ਚਵਾਈ ਮੈਂਹ ਦੀ ਇੰਨੀ ਕੁ ਜ਼ਿਆਦਾ ਪੋਲੀ ਆ ਵੀ ਨਜਾਇਜ਼ ਹੀ ਚੰਗੀ। ਠੰਡੀਆਂ ਸੀਲ ਇੰਨੀਆਂ ਨੇ, ਆਹ ਦੇਖੋ ਪੀੜ੍ਹੀ ਡਾਹ ਕੇ ਬਹਿਣ ਵਾਲਾ ਕੋਈ ਮਾਈ ਭਾਈ ਨਹੀਂ, ਕਿਸੇ ਨੇ ਵੀ ਚੋਣੀ ਆ। ਆਹ ਦੇਖੋ। ਨੇੜੇ ਕਰਕੇ ਧਾਰਾਂ ਦਿਖਾ ਦੇ। ਬਾਹਲੀ ਨਜਾਇਜ਼ ਪੋਲੀ ਚਵਾਈ ਆ, ਤੇ ਉਹਦਾ ਘਾਣ ਜਵਾਕਾਂ ਦੇ ਧਾਰ ਸਿੱਖਣ ਦੇ ਕੰਮ ਆਊਗਾ। ਦੇਖੋ। ਆ ਦੇਖੋ, ਫੁੱਟ ਫੁੱਟ ਤੇ ਐਨ ਗੈਪ ਵਾਲੇ ਥਣ ਲੱਗੇ ਹੋਏ ਨੇ। ਲੈ ਠੀਕ ਹੈ ਮਿੱਤਰੋ, ਜਿਹੜੇ ਰੇਟ ਅੱਜ ਆਪਾਂ ਦੇ ਦਾਂਗੇ ਇਹ 1-1 ਲੱਖ 15-15 ਹਜ਼ਾਰ ਚ। ਜੇ ਕੋਈ ਭਰਾ ਦੋਨੋਂ ਮੰਗਾਉਂਦਾ ਤਾਂ 2,30,000 ਚ ਪਹੁੰਚ, ਚਾਹੇ ਕੋਈ 5000 ਛੋਟ ਕਰਾ ਲੇ। ਜੇ ਰੇਟ ਪਸੰਦ ਆਏ, ਕੁਆਲਿਟੀ ਪਸੰਦ ਆਈ ਆ, ਦੇਖੋ ਆਹ ਜਿਹੜੀ ਆਪਾਂ ਕੁਆਲਿਟੀ ਅੱਜ ਆਪਾਂ ਇਹ ਰੇਟ 'ਚ ਦੇ ਦਾਂਗੇ। ਤੁਹਾਨੂੰ ਪਤਾ ਵੀਰੇ, ਨਾ ਮੰਦੇ 'ਚ ਮਿਲਣ, ਨਾ ਕਿਤੋਂ ਮਿਲਣ, ਨਾ ਪੰਜਾਬ ਮਿਲਣ, ਨਾ ਹਰਿਆਣੇ ਮਿਲਣ, ਹਨਾ। ਲੈ ਅੱਜ ਦੀ ਵੀਡੀਓ 'ਚ ਇੰਨੀ। ਜੇ ਰੇਟ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰ ਦਿਓ। ਫਿਰ ਮਿਲਦੇ ਆ ਕਿਤੇ ਨਵੀਂ ਵੀਡੀਓ 'ਚ ਨਵੇਂ ਜਾਨਵਰਾਂ ਨਾਲ। ਤਦ ਤੱਕ ਲਈ ਸ਼ੁਕਰੀਆ, ਧੰਨਵਾਦ।